ਸ਼ੰਭੂ ਸਰ ਹੱਤੇ ਤਣਾ ਇੱਕ ਵਾਰ ਫਿਰ ਵਧ ਸਕਦਾ ਹੈ ਕਿਉਂਕਿ ਸ਼ੰਭੂ ਮੋਰਚੇ ਦੀ ਅਗਵਾਈ ਕਰ ਰਿਹਾ ਹੈ ਕਿਸਾਨ ਆਗੂ ਸਰਵਣ ਸਿੰਘ ਪੰਦੇਰ ਨੇ ਅੱਜ ਸਾਂਝੇ ਕੀਤੇ ਇੱਕ ਵੀਡੀਓ ਸੰਦੇਸ਼ ਵਿੱਚ ਕਿਹਾ ਕਿ ਸੂਬੇ ਭਰ ਦੇ ਕਿਸਾਨ 2 ਜੂਨ ਨੂੰ ਆਪਣੇ ਟਰੈਕਟਰਾਂ ਤੇ ਟਰਾਲੀਆਂ ਤੇ ਮੋਰਚੇ ਵਾਲੀ ਥਾਂ ਵੱਲ ਵਧਣਗੇ ਪੰਦੇਰ ਨੇ ਪੰਜਾਬ ਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਇਨ੍ਹਾਂ ਚੋਣਾ ਵਿੱਚ ਨਫਰਤ ਦੀ ਦੁਕਾਨ ਬੰਦ ਕਰ ਉਨ੍ਹਾਂ ਭਾਜਪਾ ਤੇ ਆਰਐਸਐਸ ਤੇ ਆਮ ਚੋਣਾ ਜਿੱਤਣ ਲਈ ਹਿੰਦੂਆਂ, ਸਿੱਖਾਂ ਤੇ ਦਲੀਤਾਂ ਤੇ ਉੱਚ ਵਰਗ ਵਿੱਚ ਪਾੜਾ ਪੈਦਾ ਕਰਨ ਦਾ ਦੋਸ਼ ਵੀ ਲਗਾਇਆ। ਕਿਸਾਨ ਆਗੂ ਨੇ ਕਿਹਾ ਕਿ ਭਾਜਪਾ ਆਗੂਆਂ ਨੇ ਕਿਸਾਨਾਂ ਨੂੰ ਉਹਨਾਂ ਦੇ ਆਗੂਆਂ ਨੂੰ ਫਸੌਣ ਅਤੇ ਚੋਣਾ ਖਤਮ ਹੋਣ ਤੋਂ ਬਾਅਦ ਡਿਬਰੂਗੜ੍ਹ ਜੇਲ੍ਹ ਭੇਜਣ ਦੀਆਂ ਧਮਕੀਆਂ ਦਿੱਤੀਆਂ ਹਨ। ਤੁਹਾਨੂੰ ਦੱਸ ਦਈਏ ਕਿ ਕਿਸਾਨਾਂ ਦਾ ਇਹ ਧਰਨਾ 13 ਫਰਵਰੀ ਨੂੰ ਸ਼ੁਰੂ ਹੋਇਆ ਸੀ। ਹੁਣ ਤੱਕ 22 ਕਿਸਾਨਾਂ ਦੀ ਮੌਤ ਹੋ ਚੁੱਕੀ ਹੈ। ਜਿਨ੍ਹਾਂ ਵਿੱਚ 22 ਸਾਲਾਂ ਨੌਜਵਾਨ ਸ਼ੁਭਕਰਨ ਸਿੰਘਵੀ ਸ਼ਾਮਿਲ ਹੈ। ਦੋਆ ਫੋਰਮਾ ਵੱਲੋਂ हरियाणा ਦੇ ਬਾਰਡਰਾਂ ਤੇ ਅੰਦੋਲਨ ਚੱਲਦੇ ਨੂੰ 110 ਦਿਨ ਹੋ ਗਏ हरियाणा ਦੇ ਬਾਰਡਰਾਂ ਤੇ ਕਿਉਂ ਦੇਸ਼ ਦੀ ਨਰਿੰਦਰ ਮੋਦੀ ਸਰਕਾਰ ਨੇ ਸਾਨੂੰ ਦਿੱਲੀ ਦੇਸ਼ ਦੀ ਰਾਜਧਾਨੀ ਵਿੱਚ ਜਾ ਕੇ ਕਿਸਾਨਾਂ ਮਜ਼ਦੂਰਾਂ ਨੂੰ ਪ੍ਰਦਰਸ਼ਨ ਕਰਦਾ ਹੱਕ ਨਹੀਂ ਦਿੱਤਾ ਔਰ ਸਾਨੂੰ ਰੋਕਣ ਲਈ ਲਗਭਗ 3-4 ਨੈਸ਼ਨਲ ਹਾਈਵੇ ਪੰਜਾਬ ਦੇ ਉਹਨਾਂ ਤੇ ਦੀਵਾਰਾਂ ਕੱਡੀਆਂ ਹੋਈਆਂ ਵਾ ਔਰ ਕਿਲਾ ਦੀ ਫਸਲ ਅਗਾਈ ਹੋਈ ਆ ਤੇ ਅਰਧ ਸੈਨਿਕ ਫੋਰਸ ਉੱਥੇ ਖੜੇ ਹੈਗੇ ਆ ਔਰ ਸਾਡੇ ਤੇ ਜਿਹੜਾ ਜ਼ਬਰ ਕੀਤਾ ਉਹ ਜ਼ਬਰ ਦੇ ਵਿੱਚ ਐਸਐਲਆਰ ਦੀਆਂ ਗੋਲੀਆਂ ਚਲਾਈਆਂ ਗਈਆਂ 12 ਬੋਰ ਦੀਆਂ ਗੋਲੀਆਂ ਰਬੜ ਦੀਆਂ ਗੋਲੀਆਂ ਦੀਆਂ ਗੋਲੀਆਂ ਹੰਝੂ ਗੈਸ ਤੇ ਜਰੀਲੀਆਂ ਗੈਸਾਂ ਪੁਲਿਸ ਅਰਧ ਸੈਨਿਕ ਫੋਰਸ ਤੇ ਆਰਐਸਤੇ ਗੁੰਡੇ ਬਾਰਡਰਾਂ ਦੇ ਅੰਦਰ ਵੜ ਕੇ ਸਾਡੇ ਟਰੈਕਟਰ ਸਾਡੀਆਂ ਮਸ਼ੀਨਰੀਆਂ ਤੋੜ ਕੇ ਗਏ ਆ ਉਹਦੇ ਵਿੱਚ ਅਸੀਂ ਸ਼ਹੀਦ ਸੁਭਕਰਨ 22 ਸਾਲ ਦਾ ਨੌਜਵਾਨ ਜਿਹਨੂੰ ਮੋਦੀ ਸਰਕਾਰ ਨੇ ਗੋਲੀ ਮਾਰੀ ਉਹ ਸ਼ਹੀਦ ਹੋ ਗਿਆ ਸਾਡੇ 450 ਕਿਸਾਨ ਜ਼ਖਮੀ ਹੋਇਆ ਵਾ ਬਹੁਤ ਸਾਰਿਆਂ ਦੀਆਂ ਅੱਖਾਂ ਤੇ ਲੱਤਾਂ ਬਾਹਾਂ ਦਾ ਨੁਕਸਾਨ ਹੋ ਗਿਆ ਵਾ ਇਹ ਕਿਉਂ ਕੀਤਾ ਗਿਆ ਵੀ ਜਿਹੜੀ ਪਿਛਲੇ ਦਸਾ ਸਾਲਾਂ ਵਿੱਚ ਨਾਗਪੁਰ ਤੋਂ ਦਿਸ਼ਾ ਨਿਰਦੇਸ਼ਿਤ ਨਫ਼ਰਤ ਦੀ ਰਾਜਨੀਤੀ ਹੋ ਰਹੀ ਆ ਉਹਦਾ ਸਭ ਤੋਂ ਵੱਡਾ ਸਬੂਤ ਹਰਿਆਣੇ ਦੇ ਬਾਡਰਾਂ ਤੇ ਮਿਲਿਆ ਹੈਗਾ ਔਰ ਸਾਡਾ ਕਸੂਰ ਕੀ ਸੀਗਾ ਅਸੀਂ ਦੇਸ਼ ਦੀ ਸੱਤਾ ਦੇ ਸਾਹਮਣੇ ਮੋਦੀ ਸਰਕਾਰ ਦੇ ਸਾਹਮਣੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਦੀ ਮੰਗ ਰੱਖੀ ਹੈ ਕਸੂਰ ਸੀ ਜਾਂ ਦੇਸ਼ ਦੇ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰੋ ਤੁਸੀਂ ਕਾਰਪੋਰੇਟਾਂ ਦਾ 14 ਲੱਖ 57 ਹਜ਼ਾਰ ਕਰੋੜ ਦਾ ਕਰਜ਼ਾ ਮਾਫ਼ ਕਰਤਾ ਸਾਡੇ ਬਾਰੇ ਕਿਉਂ ਨਹੀਂ ਹੈਗਾ ਤੁਹਾਡਾ ਵਾਅਦਾ ਵੀ ਸੀ ਅਸੀਂ ਇਹ ਮੰਗ ਰੱਖੀ ਵੀ ਲਖੀਮਪੁਰ ਖੀਰੀ ਦਾ ਜਿਹੜਾ ਕਾਤਲ ਆਜੇ ਮਿਸ਼ਰਾ ਟੈਣੀ ਉਹਨੂੰ ਸਜ਼ਾ ਦਿਓ ਤੁਸੀਂ ਟਿਕਟ ਦੇ ਕੇ ਨਿਵਾਜਤਾ ਇਹ ਸਾਡਾ ਕਸੂਰ ਸੀ ਸਾਡਾ ਇਹ ਕਸੂਰ ਸੀ ਕਿ ਅਸੀਂ ਗਰੀਬ ਮਜ਼ਦੂਰ ਲਈ 200 ਦਿਨ ਰਜਗਾਰ ਮੰਗ ਰਹੇ ਹਾਂ 700 ਦਿਹਾੜੀ ਮੰਗ ਰਹੇ ਹਾਂ ਤਾਂ ਸਾਡੇ ਤੇ ਜ਼ੁਲਮ ਕੀਤੇ ਗਏ ਭਰਾਓ ਵੋਟਾਂ ਜਿੱਥੇ ਮਰਜ਼ੀ ਪਾਇਓ ਪਰ ਦੇਸ਼ ਵਿੱਚ ਨਫ਼ਰਤ ਦੀ ਰਾਜਨੀਤੀ ਨਹੀਂ ਹੋਣੀ ਚਾਹੀਦੀ ਜਿਹੜੀ ਨਫ਼ਰਤ ਦੀ ਰਾਜਨੀਤੀ ਕਰ ਰਹੇ ਯਾਰ ਪੰਜਾਬ ਵਿੱਚ ਸੰਤ ਧਮਕੀਆਂ ਦੇ ਰਹੇ ਆ ਕਹਿੰਦੇ ਇੱਕ ਜੁਣ ਨੰਗ ਲੈੰਦੋ ਤੁਹਾਡੇ ਨਾਲ ਵੇਖਾਂਗੇ ਕਹਿੰਦੇ ਤੁਹਾਨੂੰ ਡਿਬੜੂ ਘਰ ਭੇਜ ਦਾਂਗੇ ਇਹ ਇਹ ਦਾਬੇ ਠੋਕਰੇ ਸਾਡੇ ਖਿਲਾਫ ਤੁਸੀਂ ਦੇਖ ਲਿਓ ਔਰ ਯਾਦ ਰੱਖਿਓ 110 ਦਿਨ ਤੋਂ ਦੇਸ਼ ਦਾ ਕਿਸਾਨ ਮਜ਼ਦੂਰ तकरीबन तकरीबन ਇਹ ਹਵਲੇ 46 47 ਡਿਗਰੀ ਟੈਂਪਰੇਚਰ ਵਿੱਚ ਉੱਥੇ ਤੁਹਾਡੇ ਲਈ ਕਿਸਾਨਾਂ ਮਜ਼ਦੂਰਾਂ ਲਈ ਸੰਘਰਸ਼ ਕਰ ਰਿਹਾ ਹੈਗਾ ਮੈਂ ਪੰਜਾਬ ਦੇ ਵਪਾਰੀਆਂ ਨੂੰ ਯਾਦ ਕਰਾਉਂਗਾ ਕਿ ਕਰੋਨਾ ਕਾਲ ਦੇ ਵਿੱਚ ਜਦੋਂ ਵਪਾਰ ਸਾਰਾ ਖਤਮ ਕਰ ਦਿੱਤਾ ਗਿਆ ਅਜੇ ਤੱਕ ਤੁਹਾਨੂੰ ਤੇਲਾ ਨਹੀਂ ਦਿੱਤਾ ਗਿਆ ਇਹ ਅਜਾੜਾ ਯਾਦ ਰੱਖਿਓ ਕਿੰਨਾ ਨੇ ਕੀਤਾ ਸੀ ਪਰਵਾਸੀ ਮਜ਼ਦੂਰ ਜਦੋਂ ਪੰਜਾਬ ਚੋਂ ਜਾ ਰਹੇ ਸੀ ਜਿਵੇਂ ਹਰਿਆਣੇ ਦੇ ਬਾਰਡਰ ਤੇ ਉਹਨਾਂ ਨੂੰ ਪੁਲਿਸ ਨੇ ਡਾਂਗ ਫੇਰ ਕੇ ਪਸ਼ੂਵਾਹਾਂ ਵਾਂਗ ਪੰਜਾਬ ਚ ਧੱਕਿਆ ਸੀ ਇਹ ਗੱਲ ਵੀ ਯਾਦ ਰੱਖਿਓ ਅਸੀਂ ਚਾਹੁੰਨੇ ਆ ਵੀ ਜਿਹੜਾ ਦੇਸ਼ ਦੇ ਵਿੱਚ ਕਾਰਪੋਰੇਟ ਘਰਾਣੇ ਖੇਤੀ ਨੀਤੀ ਰਜਗਾਰ ਖੋਨ ਦੀ ਨੀਤੀ ਬਣਾ ਰਹੇ ਹੋ ਨੀਤੀ ਖਤਮ ਹੋਣੀ ਚਾਹੀਦੀ ਆ ਖੇਤੀ ਸੈਕਟਰ ਸਾਡੀ ਮੰਡੀ ਕਾਰਪੋਰੇਟਾ ਦੇ ਹਵਾਲੇ ਜਿਹੜੇ ਕਰਨ ਜਾ ਰਹੇ ਆ ਉਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਇੱਥੋਂ ਤੱਕ ਕਿ ਜਿਹੜੇ ਆਪਣੀਆਂ ਵੋਟਾਂ ਵਾਸਤੇ ਹਿੰਦੂਆਂ ਸਿੱਖਾਂ ਦੀ ਭਾਈਚਾਰਕ ਸਾਂਝ ਚ ਪਾੜਾ ਪਾ ਰਹੇ ਆ ਉਹਨਾਂ ਨੂੰ ਧਿਆਨ ਚ ਰੱਖਿਓ ਜਿਹੜੇ ਦਲਤਾਂ ਸਵਰਨਾ ਨੂੰ ਆਪੋច ਦੀ ਲੜਾਉਣ ਬਾਰੇ ਸੋਚ ਰਹੇ ਆ ਉਹਨਾਂ ਬਾਰੇ ਧਿਆਨ ਚ ਰੱਖਿਓ ਵੋਟਾਂ ਜਿੱਥੇ ਮਰਜ਼ੀ ਪਾਇਓ 2 ਜੂਨ ਨੂੰ ਪੰਜਾਬ ਦੇ ਵਿੱਚੋਂ ਉੱਤਰ ਪਾਰ ਦੇ ਰਾਜਾਂ ਤੋਂ ਵੱਡੇ ਜਥੇ ਸ਼ੰਭੂ ਖਨੌਰੀ ਤੇ ਹੋਰ ਨਾ ਬਾਰਡਰਾਂ ਨੂੰ ਜਾਣਗੇ ਟ੍ਰੈਕਟਰ ਟਰਾਲੀਆਂ ਲੈ ਕੇ ਵੱਧ ਤੋਂ ਵੱਧ ਜੜਾਵਾ ਉਹਦੇ ਵਿੱਚ ਸਹਿਯੋਗ ਦਿਓ